ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੇ YouTube channel ਤੇ। ਤੇ ਲਓ ਜੀ, ਅੱਜ ਆਪਣਾ ਵਲੌਗ ਹੈਗਾ ਹੈ ਆਪਣੀ ਹਵੇਲੀ ਵਾਲੀ ਸਾਈਡ ਤੋਂ। ਅੱਜ ਆਪਣੀ ਜਿਹੜੀ ਡਿਊਟੀ ਹਵੇਲੀ ਵਾਲੀ ਸਾਈਡ ਲੱਗੀ ਸੀ ਕੰਮ ਧੰਦਾ ਕਰਨ ਦੀ, ਕਿਉਂਕਿ ਸੀਰਤ ਦੇ ਪਾਪਾ ਗਏ ਸੀ ਵਾਂਢੇ। ਤੇ ਆਪਾਂ ਮੱਝਾਂ ਨੂੰ ਅੱਜ ਪਾਣੀ ਪੂਣੀ ਡਾਹਿਆ, ਉਹਨਾਂ ਨੂੰ ਨਵਾਇਆ, ਉਹਨਾਂ ਦੇ ਥੱਲੇ ਸਾਫ਼ ਸਫਾਈ ਕੀਤੀ। ਤੇ ਸੀਰਤ ਨੇ ਵੀ ਮੇਰੀ ਕਾਫੀ ਹੈਲਪ ਕਰਾਈ ਨਾਲ। ਇੱਦਾਂ ਹੈ ਨਾ, ਮੈਂ ਬਾਲਟੀਆਂ ਨਾਲ ਪਾਣੀ ਖੜਦੀ ਹਾਂ ਤੇ ਉਹ ਤਸਲਿਆਂ 'ਚ ਪਾਣੀ ਪਾ ਪਾ ਖੜਦੀ ਸੀ ਬਾ ਮੱਝਾਂ ਨੂੰ ਡਾਹੁਣ ਵਾਸਤੇ। ਜਿੰਨੇ ਜੋਗੀ ਹੈਗੀ ਨਾਲ ਕੰਮ ਕਰਾਉਂਦੀ ਆ ਮੇਰੇ। ਤੇ ਨਿਮਪ੍ਰੀਤ ਨੇ ਵੀਡੀਓ ਬਣਾਈ ਹੈ ਨਾ, ਮੈਂ ਤੇ ਆਪਣੇ ਧਿਆਨੀ ਕੰਮ ਡਈ ਹਾਂ ਕਰਨ, ਪਰ ਨਿਮਪ੍ਰੀਤ ਨੇ ਮਤਲਬ ਵੀਡੀਓ ਬਣਾਈ ਮੇਰੀ ਕੰਮ ਕਰਦੀ ਦੀ। ਕੈਮਰਾ ਉਹਨੇ ਇੱਕ ਜਗ੍ਹਾ ਟਿਕਾ ਕੇ ਨਹੀਂ ਰੱਖਿਆ, ਬਸ ਇੱਦਾਂ ਭੜਕਾਈ ਭੜਕੂਈ ਗਈ ਹੈ ਨਾ। ਚਲੋ ਫਿਰ ਵੀ ਮੈਂ ਹਾਂ ਚਲੋ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਲੈਂਦੇ ਹਾਂ। ਚਲ ਨਿਮਪ੍ਰੀਤ ਨੇ ਇੰਨੀ ਮਿਹਨਤ ਨਾਲ ਬਣਾਈ ਆ ਹੈ ਨਾ, ਫਿਰ ਉਹਨੂੰ ਮਤਲਬ ਹੈ ਨਾ ਬੱਚੇ ਨੂੰ ਹੁੰਦਾ ਵਾ ਵੀ ਮੈਂ ਏਡੀ ਚਾਅ ਨਾਲ ਕੰਮ ਕੀਤਾ ਅਤੇ ਮੇਰੇ ਕੰਮ ਦੀ ਕਦਰ ਨਹੀਂ ਪਾਈ। ਤਾਂ ਕਰਕੇ ਮੈਂ ਕਿਹਾ ਕੋਈ ਗੱਲ ਨਹੀਂ, ਚੱਲ ਕੈਮਰਾ ਨਹੀਂ ਮੇਰੇ ਤੋਂ ਟਿਕਿਆ ਅਤੇ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ ਵੀਡੀਓ। ਤਾਂ ਕਰਕੇ ਅਤੇ ਹਵੇਲੀ ਵਾਲੀ ਸਾਈਡ ਤੋਂ ਆ ਕੇ ਮੈਂ ਹੁਣ ਇੱਧਰ ਕੱਪੜੇ ਧੋਣੇ ਪਾਉਣ ਲੱਗੀ ਹਾਂ ਮਸ਼ੀਨ ਦੇ ਵਿੱਚ। ਕੱਪੜੇ ਜਿਹੜੇ ਕੁਝ ਸੁੱਕੇ ਸੀ ਉਹ ਆਪਾਂ ਲਾਹ ਲਏ ਆ, ਕੁਝ ਆਪਾਂ ਜਿਹੜੇ ਧੋਣ ਨੂੰ ਪਾਉਣ ਵਾਲੇ ਉਹ ਪਾ ਦੇ ਲੱਗੇ ਆ। ਇੱਧਰ ਸੀਰਤ ਵਾਈਪਰ ਨਾਲ ਡਈ ਸੀ ਥਾਂ ਸਾਫ਼ ਕਰਨ। ਪੂਰਾ ਇਹਨੂੰ ਕੰਮ ਧੰਦੇ ਜਿਹੜੇ ਆ ਆਉਂਦੇ ਆ ਕਰਨੇ ਸੀਰਤ ਨੂੰ। ਹੁਣ ਇੱਧਰ ਡੈ ਪਈ ਆ ਕੱਪੜੇ ਰੱਖਣੇ ਪ੍ਰੈਸ ਟੇਬਲ 'ਚ। ਜਿਹੜੇ ਕੱਪੜੇ ਜੋੜੇ ਆ ਨਾ ਗੁਰਸੀਰਤ ਨੇ ਪ੍ਰੈਸ ਟੇਬਲ 'ਚ ਰੱਖ ਦੇਣੇ ਆ। ਨਿਮਪ੍ਰੀਤ ਦਾ ਖਾਨਾ ਕੱਪੜਿਆਂ ਵਾਲਾ ਇਹਦੇ 'ਚ ਨੇ ਰੱਖਤੇ ਆ। ਇੱਧਰ ਹੁਣ ਸ਼ਾਮ ਦਾ ਟਾਈਮ ਆ ਤੇ ਇਹਨੂੰ ਆਪਾਂ ਰੈਡੀ ਕੀਤਾ ਗੁਰਦੁਆਰਾ ਸਾਹਿਬ ਜਾਣ ਵਾਸਤੇ। ਸੀ ਇਹਦੇ ਪਾਪਾ ਜਿਹੜੇ ਸੀਰਤ ਦੇ ਆ ਗਏ ਉਹ ਵਾਂਢਿਓ, ਤੇ ਉਹ ਆਣ ਕੇ ਚਾਹ ਪਾਣੀ ਪੀ ਕੇ ਕਹਿੰਦੇ ਚਲੋ ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾ ਲਿਆਉਂਦਾ, ਕਿਉਂਕਿ ਸ਼ਾਮ ਸੱਤ ਸਵਾ ਸੱਤ ਉਹ ਆਏ ਸੀ ਫਿਰ। ਤੇ ਅਸੀਂ ਉਹਨਾਂ ਨੂੰ ਕਿਹਾ ਚਲੋ ਹੁਣ ਦੁਕਾਨ 'ਤੇ ਤੁਸੀਂ ਨਾ ਜਾਓ, ਇੱਕ ਵੇਲਾ ਹੋਣ ਡਿਆ, ਤੇ ਕਹਿੰਦੇ ਚਲੋ ਗੁਰਦੁਆਰੇ ਹੋ ਆਉਂਦੇ ਆਪਾਂ। ਇੱਥੇ ਆਪਾਂ ਆ ਗਏ ਹਾਂ ਗੁਰਦੁਆਰਾ ਸਾਹਿਬ। ਇੱਥੇ ਹੁਣ ਅਸੀਂ ਮੱਥਾ ਟੇਕ ਕੇ ਦਰਬਾਰ 'ਚ ਬੈਠੇ ਹਾਂ, ਸ਼ਬਦ ਕੀਰਤਨ ਹੋਣ ਡਿਆ ਵਾ। ਤੇ ਇੱਧਰ ਗੁਰਸੀਰਤ ਵੀ ਬੈਠੀ ਆ ਆਪਣੇ ਪਾਪਾ ਲਾਗੇ, ਪ੍ਰਸ਼ਾਦ ਡਈ ਆ ਖਾਣ, ਰੁਮਾਲ ਬੰਨਿਆ ਸਿਰ ਤੇ ਸੀਰਤ ਨੇ। ਘਰੋਂ ਤੇ ਰੁਮਾਲ ਬਣਾ ਕੇ ਆਉਂਦੀ ਆ, ਪਰ ਕਈ ਵਾਰ ਗੁਰਦੁਆਰਾ ਸਾਹਿਬ ਆਣ ਕੇ ਲਾਹ ਦਿੰਦੀ ਹੁੰਦੀ। ਅੱਜ ਤੇ ਉਸ ਤਰ੍ਹਾਂ ਉਹਨੇ ਨਹੀਂ ਲਾਇਆ। ਮੱਥਾ ਟੇਕਣ ਤੋਂ ਬਾਅਦ ਹੁਣ ਅਸੀਂ ਚੱਲੇ ਹਾਂ ਘਰ ਨੂੰ, ਬਾਹਰ ਆ ਗਏ ਹਾਂ। ਮੇਲਾ ਵਾ ਤੇ ਮੇਲੇ ਦਾ ਕਰਕੇ ਬਹੁਤ ਸੋਹਣੀ ਸਜਾਵਟ ਹੋਈ ਆ, ਲੜੀਆਂ ਲੁੜੀਆਂ ਲੱਗੀਆਂ, ਐ ਜਗਮਗ ਡਈ ਆ ਹੋਣ। ਮੈਂ ਹਾਂ ਵੀਡੀਓ ਬਣਾ ਲੈਂਦੇ ਆਪਾਂ ਬਾਹਰੋਂ ਵੀ ਗੁਰਦੁਆਰਾ ਸਾਹਿਬ ਦੀ। ਨਿਮਪ੍ਰੀਤ ਦੇ ਪਾਪਾ ਵੀ ਡਏ ਆਉਣ, ਨਿਮਪ੍ਰੀਤ ਆ ਗਈ, ਸੀਰਤ ਨੂੰ ਤੇ ਮੈਂ ਚੱਕਿਆ ਵਾ। ਇੱਥੇ ਲੈਣ ਲੱਗੇ ਹਾਂ ਬਨਾਨਾ। ਤੇ ਆ ਵਾ ਬਾਜ਼ਾਰ, ਇੱਥੋਂ ਵੀ ਗੁਰਦੁਆਰਾ ਸਾਹਿਬ ਦਿਖਣ ਡਿਆ, ਉਹ ਲੜੀਆਂ ਡਈਆਂ ਚੱਕਣ। ਇਹ ਹੈਗੀ ਆ ਨੈਕਸਟ ਡੇ ਦੀ ਵੀਡੀਓ। ਇੱਥੇ ਆਪਾਂ ਮਾਰਨਿੰਗ ਟਾਈਮ ਹੀ ਗਏ ਹਾਂ ਤੇ ਉੱਪਰ ਆ ਲੰਗਰ ਹਾਲ 'ਚ। ਇੱਥੇ ਭੱਜੀਆਂ ਫਿਰਦੀਆਂ ਦੋਨੋਂ ਭੈਣਾਂ ਡਈਆਂ ਵਾ ਮਸਤੀ ਕਰਨ। ਨਿਮਪ੍ਰੀਤ ਫੜਦੀ ਆ ਸੀਰਤ ਨੂੰ, ਸੀਰਤ ਆਂਦੀ ਮੈਂ ਆਉਣਾ ਨਹੀਂ ਤੇਰੇ ਤੋਂ, ਗਾੜੀ ਗਾੜੀ ਭੱਜੀ ਜਾਂਦੀ ਆ। ਤੇ ਆ ਹੈਗੇ ਆ ਲਾਗੇ ਲਾਗੇ ਘਰ ਜਿਹੜੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਨਾਲ ਘਰ, ਬੜੇ ਘਰ ਲਾਗੇ ਲਾਗੇ।
ਇੱਥੇ ਹੋਰ ਵੀ ਬੱਚੇ ਆ। ਆਹ ਵਾਲੇ ਬੱਚਿਆਂ ਨੂੰ ਸੀਰਤ ਆਂਦੀ ਆ ਜਾ ਆ ਜਾ। ਹੁਣ ਵੈਸੇ ਇਹਨਾਂ ਦਾ ਪਰਾਂ ਨੂੰ ਮੂੰਹ ਆ। ਆ ਵੀ ਫੇਰ ਹੁਣ ਉਹਨਾਂ ਨੂੰ ਆਂਦੀ ਆ ਜਾ ਆ ਜਾ, ਇਹਨਾਂ ਨੂੰ ਆਂਦੀ ਮੇਰੇ ਨਾਲ ਖੇਡ ਲੈ। ਆਪ ਵੀ ਭੱਜੀ ਫਿਰਦੀ ਤੇ ਉਹਨਾਂ ਨੂੰ ਆਂਦੀ ਮੈਂ ਜਿੱਦਾਂ ਭੱਜੀ ਫਿਰਦੀ ਆ, ਮੇਰੇ ਨਾਲ ਤੁਸੀਂ ਮਸਤੀ ਕਰੋ। ਇੱਦਾਂ ਖੁੱਲ ਮਤਲਬ ਖੁੱਲ ਇੰਨੀ ਭੀੜ ਨਹੀਂ ਸੀ ਨਾ ਹੈਗੀ ਲੰਗਰ ਹਾਲ 'ਚ, ਤਾਂ ਖੇਡਦੀ ਫਿਰਦੀ ਰਹੀ। ਇੱਥੇ ਆ ਗਏ ਆ ਘਰੇ। ਘਰੇ ਆ ਕੇ ਡਈ ਆ ਸੀਰਤ ਪੰਗੇ ਲੈਣ ਅਲਮਾਰੀ ਦੇ ਨਾਲ। ਇੱਥੇ ਡਰੋਲ ਖੋਲ ਕੇ ਤਾਂ ਤੇ ਡਰੋਲ ਦੇ ਵਿੱਚ ਸੀਰਤ ਚੜੀ ਆ। ਇੱਕ ਜਿਹੜਾ ਵਾ ਆਹ ਵਾਲੀ ਸਾਈਡ ਅਲਮਾਰੀ ਦੀ ਖੋਲ੍ਹੀ, ਦੂਸਰੀ ਸਾਈਡ ਖੋਲ੍ਹਣ ਦੀ ਆ, ਪਰ ਉਹ ਤੇ ਇਹਦੇ ਤੋਂ ਖੁੱਲ੍ਹਣ ਨਹੀਂ ਡਈ, ਕਿਉਂਕਿ ਉਹ ਮੈਂ ਲੋਕ ਲਾਇਆ। ਲੋਕ ਖੋਲ੍ਹਣ ਦੀ ਕੋਸ਼ਿਸ਼ ਕਰਨ ਦੀ ਆ, ਪਰ ਖੁੱਲ੍ਹਣ ਨਹੀਂ ਡਈ। ਖੋਲ੍ਹ ਵੀ ਲੈਂਦੀ ਆ, ਬਹੁਤ ਜ਼ਿਆਦਾ ਚੈਂਟ, ਇਹਨੂੰ ਸਾਰੀਆਂ ਚੀਜ਼ਾਂ ਦਾ ਹੈ ਨਾ ਪਤਾ ਲੱਗਦਾ ਵਾ। ਪੰਗੇ ਵੀ ਜਿਹੜੇ ਇਹਨੇ ਬਹੁਤ ਪੁੱਠੇ ਲੈਣੇ ਹੁੰਦੇ ਆ। ਹੁਣ ਡਰੋਲ 'ਚ ਚੜ੍ਹ ਕੇ ਹੈ ਨਾ ਬੈਠੀ ਡਰੋਲ ਖੋਲ੍ਹ ਕੇ, ਤੇ ਮੈਂ ਕਹਿੰਦੀ ਨੀਚੇ ਉਤਰਿਆ, ਨੀਚੇ ਉਤਰਿਆ, ਪਰ ਨਾ, ਉਹ ਸਗੋਂ ਖੁਸ਼ ਹੁੰਦੀ ਆ ਵੀ ਮੈਂ ਨਹੀਂ ਤੁਹਾਡੇ ਆਖੇ ਲੱਗਣਾ। ਕਿੰਨਾ ਚਿਰ ਇਹ ਡਰੋਲ 'ਚ ਬੈਠੀ ਰਹੀ ਆ। ਇਹੋ ਜਿਹੇ ਹੈ ਨਾ ਇਹਨੇ ਪੰਗੇ ਲੈਣੇ ਹੁੰਦੇ ਆ, ਕਦੇ ਕੋਈ ਚੀਜ਼ ਖਰਾਬੀ ਕਰਨੀ ਹੁੰਦੀ, ਕਦੇ ਕੋਈ ਕਰਨੀ ਹੁੰਦੀ ਆ। ਥੋੜ੍ਹੀ ਵੱਡੀ ਹੋਊਗੀ ਤੇ ਫਿਰ ਇਹਨੂੰ ਸਮਝ ਲੱਗੂਗੀ ਵੀ ਮੈਂ ਆਹ ਕੰਮ ਨਹੀਂ ਕਰਨੇ ਹੈ ਨਾ, ਆਹ ਕੰਮ ਵੀ ਮੈਨੂੰ ਕਦੇ ਇੱਥੋਂ ਸੱਟ ਫੇਟ ਨਾ ਲੱਗ ਜੇ। ਹਜੇ ਤੇ ਇਹਨੂੰ ਕੋਈ ਸਮਝ ਨਹੀਂ ਲੱਗਦੀ, ਇਹਨੇ ਪੁੱਠੇ ਪੰਗੇ ਲਈ ਜਾਣੇ ਹੁੰਦੇ ਆ, ਕਦੇ ਕੋਈ ਪੰਗੇ ਲੈ ਲਏ, ਕਦੇ ਕੋਈ ਪੰਗੇ ਲੈ ਲਏ। ਹੁਣ ਅਸੀਂ ਇਹਦੇ ਪਾਪਾ ਵੀ ਲਾਗੇ ਸੀ, ਇਹਨੂੰ ਕਹਿੰਦੇ ਆ ਜਾ ਬਾਹਰ ਆ ਜਾ, ਤੇ ਪਰ ਨਾ, ਬਾਹਰ ਨਹੀਂ ਡਈ ਆਉਣ, ਆਪਣੀ ਮਸਤੀ 'ਚ ਹੀ ਲੱਗੀ ਇੱਥੇ। ਇੱਥੇ ਹੁਣ ਚਾਹ ਪੀਣ ਦੀ ਆ, ਨਾਲੇ ਫੋਨ ਫੜਿਆ ਵਾ, ਫੋਨ ਦੇ ਆਰੇ ਲੱਗੀ ਆ। ਚਾਹ ਵੈਸੇ ਨਹੀਂ ਇਹਨੂੰ ਦਿੰਦੇ ਅਸੀਂ, ਪਰ ਜਦੋਂ ਅਸੀਂ ਪੀਂਦੇ ਹਾਂ ਤੇ ਬਦੋ ਬਦੀ ਕਰੂ ਮੈਨੂੰ ਵੀ ਚਾਹ ਦਿਓ ਚਾਹ, ਫਿਰ ਥੋੜ੍ਹੀ ਜਿਹੀ ਇਹਨੂੰ ਦੇ ਦਈਦੀ ਆ। ਫਿਰ ਇੰਨੇ ਨਾਲ ਇਹਨੂੰ ਹੋ ਜਾਂਦਾ ਮੈਨੂੰ ਚਾਹ ਮਿਲ ਗਈ ਪੀਣ ਨੂੰ। ਤੇ ਇੱਥੇ ਨਾਲ ਹੀ ਫੋਨ ਫੜਿਆ, ਨਾਲ ਹੀ ਚਾਹ ਪੀਂਦੀ ਆ। ਇੱਧਰ ਹੁਣ ਦੋਨੇ ਜਾਣੀਆਂ ਡਹਿ ਪਈਆਂ ਫੋਨ ਵੇਖਣ। ਫੋਨ ਨਹੀਂ ਵੇਖਣੀਆਂ ਸੱਚ, ਐਲ ਸੀ ਡੀ ਦੇਖਣ ਡੀਆਂ ਵਾ। ਰਿਮੋਟ ਫੜਿਆ ਵਾ ਇਹ ਸੀਰਤ ਨੇ ਹੱਥ 'ਚ ਤੇ ਨਿਮਪ੍ਰੀਤ ਵੀ ਲਾਗੇ ਬੈਠੀ ਆ ਤੇ ਐਲ ਸੀ ਡੀ ਡਈਆਂ ਵਾ ਦੇਖਣ। ਤੇ ਅੱਜ ਦੇ ਵਲੌਗ 'ਚ ਇੰਨਾ ਹੀ, ਮਿਲਦੇ ਆ ਨੈਕਸਟ ਵਲੌਗ 'ਚ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਓਕੇ ਜੀ, thank you.